ਪੰਜਾਬ ਯੂਨੀਵਰਸਿਟੀ ਦੇ ਵਿੱਚ ਅੱਜ ਵੀ ਧਰਨਾ ਚੱਲ ਰਿਹਾ ਵਾ, ਸੈਨੇਟ ਚੋਣਾਂ ਬਹਾਲ ਨੂੰ ਲੈ ਕੇ ਇਹ ਧਰਨਾ ਜਿਹੜਾ ਚੱਲ ਰਿਹਾ ਵਾ। ਤਾਂ ਗੱਲਬਾਤ ਰਹੇ ਹੋ, ਕੱਲ ਦਾ ਧਰਨਾ ਬੜਾ ਕਾਮਯਾਬ ਹੋਇਆ ਕਹਿੰਦੇ, ਤਾਂ ਹੁਣ ਅਗਲੀ ਰਣਨੀਤੀ ਕੀ ਤਿਆਰ ਕੀਤੀ ਗਈ ਹੈ?
ਦੇਖੋ ਜੀ, ਸਾਡੀਆਂ ਦੋ ਮੁੱਖ ਡਿਮਾਂਡਾਂ ਸੀਗੀਆਂ, ਜਿਹਦੇ ਵਿੱਚ ਇਹ ਸੀਗਾ ਕਿ ਵੀ ਜਿਹੜਾ 91 ਮੈਂਬਰੀ ਸੈਨੇਟ ਦਾ ਇਲੈਕਸ਼ਨ ਸ਼ਡਿਊਲ ਆ ਉਹ ਨੋਟੀਫਾਈ ਕੀਤਾ ਜਾਵੇ, ਜਿਹਦੇ ਵਿੱਚੋਂ 3 ਦਿਨ ਪਹਿਲਾਂ ਜਿਹੜਾ 91 ਮੈਂਬਰੀ ਸੈਨੇਟ ਸੀ ਉਹ ਬਹਾਲ ਹੋ ਚੁੱਕੀ ਸੀਗੀ। ਜਿਹੜੀ ਦੂਜੀ ਡਿਮਾਂਡ ਸੀ ਵੀ ਇਲੈਕਸ਼ਨ ਜਿਹੜੇ ਨੋਟੀਫਾਈ ਹੋਣ, ਇਲੈਕਸ਼ਨ ਸ਼ਡਿਊਲ ਆਵੇ, ਉਹ ਹਜੇ ਤੱਕ ਡਿਮਾਂਡ ਅਧੂਰੀ ਆ। ਤੇ ਕੱਲ੍ਹ ਸਾਡੀ ਇੱਕ ਵੱਡੀ ਕਾਲ ਵੀ ਸੀਗੀ ਤੇ ਜਦੋਂ ਤੱਕ ਸਾਡੀ ਡਿਮਾਂਡ ਪੂਰੀ ਨਹੀਂ ਹੁੰਦੀ, ਜਦੋਂ ਤੱਕ ਜਿਹੜੀ ਇਲੈਕਸ਼ਨ ਦੀ ਡੇਟ ਆ ਉਹ ਨਹੀਂ ਆਉਂਦੀ, ਸੰਘਰਸ਼ ਜਾਰੀ ਰਹੂਗਾ ਜੀ।
ਹੁਣ ਤੁਸੀਂ ਚਾਹੁੰਦੇ ਹੋ ਕਿ ਇੱਕ ਡੇਟ ਜਿਹੜੀ ਅਨਾਉਂਸ ਹੋ ਜਾਵੇ, ਉਸ ਤੋਂ ਬਾਅਦ ਤੁਸੀਂ ਧਰਨੇ ਚ
ਥੋੜਾ ਨੋਟੀਫਾਈ ਹੋ ਜੇ, ਇਲੈਕਸ਼ਨ ਦੀ ਡੇਟ ਆ ਜੇ ਤੇ ਜਿਹੜਾ ਆਪਦਾ ਧਰਨਾ ਉਹ ਸਮਾਪਤ ਕਰ ਲਾਂਗੇ ਜੀ।
ਸੈਨੇਟ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਇਸ ਬਾਰੇ ਕੀ ਹੁੰਦਾ ਵਾ, ਉਸ ਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ ਦਰਸ਼ਕਾਂ ਨੂੰ, ਕੀ ਹੁੰਦਾ ਸੈਨੇਟ?
ਦੇਖੋ ਜੀ, ਸੈਨੇਟ ਯੂਨੀਵਰਸਿਟੀ ਦਾ ਇੱਕ ਆਪਦਾ ਪਾਰਲੀਮੈਂਟ ਆ, ਵੀ ਜਿਵੇਂ ਹਿੰਦੁਸਤਾਨ ਦੇ ਜਿੰਨੇ ਫੈਸਲੇ ਆ ਉਹ ਲੋਕ ਸਭਾ ਦੇ ਪਾਰਲੀਮੈਂਟ ਦੇ ਵਿੱਚ ਹੁੰਦੇ ਆ, ਉਵੇਂ ਯੂਨੀਵਰਸਿਟੀ ਦੇ ਜਿੰਨੇ ਫੈਸਲੇ ਆ ਉਹ ਸੈਨੇਟ ਦੇ ਵਿੱਚ ਹੋਣੇ ਆ। 91 ਮੈਂਬਰ ਬਾਡੀ ਆ, ਜਿਹਦੇ ਵਿੱਚ ਉਹ 47 ਬੰਦੇ ਇਲੈਕਟਡ ਆ, ਚੁਣ ਕੇ ਆਉਂਦੇ ਆ। ਉਸ ਤੋਂ ਇਲਾਵਾ 36 ਆ ਉਹ ਨੋਮੀਨੇਟਡ ਆ, ਜਿਹੜੇ ਕੇਂਦਰ ਆਪਦੇ ਮਨਪਸੰਦ ਬੰਦੇ ਭੇਜਦਾ ਗਾ, ਤੇ ਜਿਹੜੇ ਬਾਕੀ ਰਹਿ ਗਏ ਆ ਉਹ ਐਕਸ ਅਫੀਸ਼ੀਓ ਹੁੰਦੇ, ਉਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਆ, ਪੰਜਾਬ ਦਾ ਸਿੱਖਿਆ ਮੰਤਰੀ ਆ, 2 MLA ਹੁੰਦੇ ਆ ਜਾਂ ਹੋਰ ਵੀ ਜਿੰਨੇ ਹੁੰਦੇ ਆ। ਸੋ ਇਹ ਇੱਕ ਬਾਡੀ ਆ। ਯੂਨੀਵਰਸਿਟੀ ਦੇ ਵਿੱਚ ਜਿੰਨੇ ਵੀ ਫੈਸਲੇ ਆ, ਕੋਈ ਫੀਸ ਵਧਣੀ ਆ, ਕੋਈ ਕੋਰਸ ਨਵਾਂ ਆਉਣਾ ਜਾਂ ਕੁਛ ਵੀ, ਇੱਥੇ ਯੂਨੀਵਰਸਿਟੀ ਦਾ ਕੋਈ ਵੀ ਨਿੱਕੇ ਤੋਂ ਨਿੱਕਾ ਡਿਸੀਜਨ ਵੀ ਲੈਣਾ ਗਾ, ਉਹ 91 ਮੈਂਬਰ ਸੈਨੇਟ ਆ ਉਹਦੇ ਵਿੱਚ ਪਾਸ ਹੁੰਦਾ ਤੇ ਫੇਰ VC ਕੋਲੇ ਜਾਂਦਾ ਗਾ।
ਸੈਨੇਟ ਤੋੜ ਕੇ 31 ਕਰ ਦਿੱਤਾ ਸੀਗਾ, ਤਾਂ ਉਸ ਨੂੰ ਲੈ ਕੇ ਕੱਲ ਜਿਹੜਾ ਧਰਨਾ ਲਾਇਆ, ਉਸ ਤੋਂ ਬਾਅਦ ਨੋਟੀਫਿਕੇਸ਼ਨ ਜਾਰੀ ਹੋ ਗਿਆ। ਹੁਣ ਤੁਸੀਂ ਚਾਹੁੰਦੇ ਹੋ ਕਿ ਇਸ ਦਾ ਚੁਣਾਵ ਜਿਹੜਾ ਜਲਦ ਤੋਂ ਜਲਦ ਕੀਤਾ ਜਾਵੇ?
ਹਾਂਜੀ, ਬਿਲਕੁਲ ਜੀ। ਮਤਲਬ 4 ਦਿਨ ਪਹਿਲਾਂ ਹੀ ਜਿਹੜਾ 91 ਮੈਂਬਰੀ ਇਹਨਾਂ ਨੇ ਬਹਾਲ ਕਰਤੀ ਸੀਗੀ ਤੇ ਹੁਣ ਸਾਨੂੰ ਇਹ ਇਹਨਾਂ ਤੋਂ ਡਿਮਾਂਡ ਆ ਕਿ ਜਿਹੜਾ ਇਲੈਕਸ਼ਨ ਸ਼ਡਿਊਲ ਆ ਉਹ ਅਨਾਉਂਸ ਕੀਤਾ ਜਾਵੇ, ਚੋਣਾਂ ਦੀ ਤਰੀਕ ਆਵੇ।
ਅੱਜ ਦੇ ਮਾਹੌਲ ਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ, ਕੀ ਮਾਹੌਲ ਹੈਗਾ ਅੱਜ, ਕਿਹੜੇ ਕਿਹੜੇ ਲੋਕ ਜਿਹੜੇ ਇੱਥੇ ਅੱਜ ਪਹੁੰਚ ਰਹੇ ਨੇ ਯੂਨੀਵਰਸਿਟੀ?
ਦੇਖੋ ਜੀ, ਅੱਜ ਪੂਰੇ ਪੰਜਾਬ ਭਰ ਤੋਂ ਜਾਂ ਲੋਕਲ ਚੰਡੀਗੜ੍ਹ ਦੇ ਲੋਕ ਵੀ ਜਾਂ ਹੋਰ ਵੀ ਸੂਬਿਆਂ ਤੋਂ, ਹਰਿਆਣਾ, ਹਿਮਾਚਲ ਦੇ ਜਿਹੜੇ ਲੋਕ ਆ ਉਹ ਸਾਡੇ ਧਰਨੇ ਦੇ ਵਿੱਚ ਸ਼ਮੂਲੀਅਤ ਭਰ ਰਹੇ ਨੇ। ਦੂਰੋਂ ਦੂਰੋਂ ਲੋਕ ਆਪਦੇ ਮਤਲਬ ਇੰਡੀਵਿਜੂਅਲੀ ਵੀ, ਬਿਨਾਂ ਜਥੇਬੰਦੀਆਂ ਤੋਂ ਵੀ ਇੰਡੀਵਿਜੂਅਲੀ ਵੀ ਆਪ ਲੋਕ ਆਪ ਮੁਹਾਰੇ ਸਾਡੇ ਧਰਨੇ ਦੇ ਵਿੱਚ ਪਹੁੰਚ ਰਹੇ ਨੇ ਜੀ।
ਅਗਰ ਜੇ ਚੋਣਾਂ ਅਨਾਉਂਸ ਨਹੀਂ ਹੁੰਦੀਆਂ, ਅਗਲੀ ਰਣਨੀਤੀ ਕੀ ਤੈਅ ਹੋਵੇਗੀ? ਕੋਈ ਮੀਟਿੰਗ ਵੀ ਤੁਸੀਂ ਅਨਾਉਂਸ ਕੀਤੀ ਹੈ, ਕੋਈ ਮੀਟਿੰਗ ਕਰਨ ਜਾ ਰਹੇ ਹੋ ਜਲਦ?
ਦੇਖੋ, ਸਾਡੇ ਆਪ ਦੀ ਮੋਰਚੇ ਦੀ ਮੀਟਿੰਗ ਅੱਜ ਹੈਗੀ ਆ, ਉਹਦੇ ਵਿੱਚ ਅਸੀਂ ਡਿਸਾਈਡ ਕਰਾਂਗੇ ਵੀ ਅਗਲੀ ਕੀ ਰਣਨੀਤੀ ਦੇਣੀ ਆ ਤੇ ਕੀ ਅਗਲੀ ਕਾਲ ਦੇਣੀ ਆ। ਅਸੀਂ ਇੱਕ ਅੱਧੇ ਦਿਨ ਦੇ ਵਿੱਚ ਫਾਈਨਲ ਕਰਕੇ ਸਾਰਿਆਂ ਨੂੰ ਦੱਸਾਂਗੇ ਜੀ।
ਕੋਈ ਰਾਬਤਾ ਬਣਿਆ ਕੋਈ ਪ੍ਰਸ਼ਾਸਨ ਦੇ ਨਾਲ, ਕੀ ਕੋਈ ਗੱਲਬਾਤ ਚੱਲਦੀ ਹੋਵੇ ਤੁਹਾਡੀ?
ਇਹ ਪਰਸੋਂ ਰਾਤ ਤੱਕ ਗੱਲਬਾਤ ਹੋਈ ਹੈ ਜੀ, ਉਸ ਤੋਂ ਬਾਅਦ 2 ਦਿਨ ਹੋ ਗਏ ਕੋਈ ਗੱਲਬਾਤ ਨਹੀਂ।
ਕੋਈ ਗੱਲਬਾਤ ਨਹੀਂ। ਤਾਂ ਬਿਲਕੁਲ ਜਿਵੇਂ ਕਿ ਤਸਵੀਰਾਂ ਇੱਕ ਵਾਰ ਫਿਰ ਦਿਖਾ ਦਿੰਦੇ ਆ ਤੁਹਾਨੂੰ, ਇੱਥੇ ਮੋਰਚਾ ਜਿਹੜਾ ਵਾ ਲਗਾਤਾਰ ਚੱਲ ਰਿਹਾ ਹੈਗਾ ਵਾ। ਤਾਂ ਦੂਰੋਂ ਦੂਰੋਂ ਲੋਕ ਜਿਹੜੇ ਨੇ ਇਸ ਮੋਰਚੇ ਦੇ ਵਿੱਚ ਪਹੁੰਚ ਰਹੇ ਨੇ। ਕੁਝ ਬਜ਼ੁਰਗ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਇਸ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਹੋ, ਬੱਚੇ ਜਿਹੜੇ ਨੇ ਮੋਰਚੇ ਵਿੱਚ ਇਕੱਠੇ ਨੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਦੇਖਦੇ ਆ ਜੀ ਵੀ ਪਹਿਲਾਂ ਤਾਂ ਤੁਹਾਡਾ ਧੰਨਵਾਦ jagbani ਵੱਲੋਂ, ਤੇ ਸਾਡੇ ਬੱਚੇ ਤੇ ਜੇ ਇਹ ਕਾਨੂੰਨ ਲਾਗੂ ਕਰਦੇ ਨੇ ਤਾਂ ਸਾਡੇ ਬੱਚਿਆਂ ਦੀ ਐਡਮਿਸ਼ਨ ਵੀ ਬੰਦ ਹੋ ਜਾਊਗੀ। ਯੂਨੀਵਰਸਿਟੀ ਜਿਹੜੀ ਹੈ ਐਡਮਿਸ਼ਨਾਂ ਵੀ ਬੰਦ ਕਰ ਦੂਗੀ ਜੇ ਇੰਨੇ ਧੱਕੇ ਕਰਨ ਲੱਗ ਗਈ ਕੇਂਦਰ ਸਰਕਾਰ।
ਪੰਜਾਬੀਆਂ ਦੀ ਐਡਮਿਸ਼ਨਾਂ ਬੰਦ ਹੋ ਜਾਣਗੀਆਂ।
ਹਾਂ, ਪੰਜਾਬੀਆਂ ਦੀਆਂ। ਦੇਸੀ ਰਿਹਾ ਨਾ ਸਾਨੂੰ, ਕਿਉਂਕਿ ਅਸੀਂ ਮਾਂ ਪਿਓ ਆ। ਕੱਲ੍ਹ ਆਉਣਾ ਸੀ, ਕਿੱਡਾ ਜ਼ਬਰਦਸਤ ਧਰਨਾ ਲਾਇਆ ਨਾ, ਮਤਲਬ ਮਿਲਟਰੀ ਵੱਲੋਂ, ਪੁਲਿਸ ਵੱਲੋਂ ਨਾਕੇਬੰਦੀ ਕੀਤੀ ਗਈ, ਜੀਰਕਪੁਰ ਤੱਕ ਪਰਾਂ ਰਾਜਪੁਰੇ ਤੱਕ ਲਾਏ ਹੋਏ ਸੀ, ਇੱਧਰੋਂ ਇੱਧਰ ਲਾਏ ਹੋਏ ਸੀ।
ਤੁਸੀਂ ਕਦੋਂ ਆਏ? ਕੱਲ੍ਹ ਆਏ ਕਿ ਅੱਜ ਹੀ ਆਏ ਹੋ?
ਅਸੀਂ ਕੱਲ੍ਹ ਵੀ ਆਏ ਹਾਂ, ਸਾਰਾ ਦਿਨ ਇੱਥੇ ਰਹੇ ਹਾਂ, ਅੱਜ ਫੇਰ ਇੱਥੇ ਆ।
ਮਤਲਬ ਬੱਚਿਆਂ ਦੇ ਨਾਲ ਦਿਨ ਰਾਤ ਤੁਸੀਂ ਡਟ ਕੇ ਤੇ
ਤੇ ਬੱਚਿਆਂ ਦੇ ਨਾਲ ਆ। ਜੇ ਬੱਚਿਆਂ ਦਾ ਭਵਿੱਖ ਹੋਊਗਾ ਤਾਂ ਤਾਂ ਹੀ ਅਸੀਂ ਕੁਝ ਉਮਰਾਂ ਲੰਘਾਵਾਂਗੇ। ਜੇ ਬੱਚਿਆਂ ਦਾ ਭਵਿੱਖ ਨਹੀਂ ਤਾਂ ਸਾਡਾ ਕਿਤੇ ਪਹਿਲਾਂ ਅਸੀਂ ਪਾਕਿਸਤਾਨ ਤੋਂ ਉੱਜੜ ਕੇ ਆਏ, ਇੰਡੀਆ 'ਚ ਆਏ, ਹੁਣ ਇੰਡੀਆ ਤੋਂ ਸਾਨੂੰ ਕਿੱਧਰ ਭੇਜੂਗਾ ਮੋਦੀ? ਕੇਂਦਰ ਸਰਕਾਰ ਕਿੱਥੇ ਭੇਜੂਗੀ? ਇਹਦਾ ਜਵਾਬ ਦੇਵੇ ਵੀ ਸਾਨੂੰ ਕਿਤੇ ਰਹਿਣ ਲਈ ਜਗ੍ਹਾ ਕਿਤੇ ਨਹੀਂ ਹੈਗੀ। ਕੋਈ ਕਾਨੂੰਨ ਸਾਡੇ ਵਾਸਤੇ ਕੋਈ ਨਹੀਂ ਹੈਗਾ, ਉਹਦਾ ਆਪਦਾ ਹੀ ਕਾਨੂੰਨ ਹੈ। ਮੈਂ ਨਹੀਂ ਇਸ ਚੀਜ਼ ਨੂੰ ਮੰਨਦਾ।
ਬੱਚੇ ਰਾਤ ਇੱਥੇ ਸੁੱਤੇ ਨੇ, ਟੈਂਟ ਲਾ ਕੇ ਸੁੱਤੇ ਨੇ, ਲੰਗਰ ਪਾਣੀ ਇੱਥੇ ਛਕ ਰਹੇ ਨੇ।
ਮੁਸੀਬਤਾਂ ਝੱਲ ਰਹੇ ਨੇ, ਉਹਦੀ ਵਜ੍ਹਾ ਤੋਂ ਝੱਲਣ ਦੇ ਨੇ ਨਾ। ਨਹੀਂ ਤੇ ਇੱਕ ਵਿਦਿਆਰਥੀ ਹੋ ਕੇ, ਸਟੂਡੈਂਟ ਹੋ ਕੇ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਥੋੜ੍ਹੀ ਝੱਲੂਗਾ। ਕੌਣ ਕਹਿੰਦਾ ਕਿਸੇ ਦਾ ਮਾਈ ਬਾਪ ਕੋਈ ਜਾਂ ਸਰਕਾਰ ਕਹਿੰਦੀ ਹੈ ਵੀ ਇਸ ਤਰ੍ਹਾਂ ਬੱਚਿਆਂ ਦਾ ਹੋਵੇ? ਕਿੰਨੇ ਦਾ ਬਿਆਨ ਦਿੰਦੇ ਨੇ ਵੀ ਅਸੀਂ ਸਿੱਖਿਆ ਦੀ ਆਹ ਕਰ ਰਹੇ ਹਾਂ, ਆਹ ਕਰ ਰਹੇ ਹਾਂ। ਆਹ ਵੇਖ ਲਓ ਕੀ ਹੋਣ ਦਿਆ।
ਮਤਲਬ ਹੁਣ ਇਹ ਮੋਰਚਾ ਫਤਿਹ ਕਰਨਾ ਹੈ ਇੱਕ।
ਫਤਿਹ ਕਰਕੇ ਹੀ ਆ। ਪ੍ਰਧਾਨ ਨੇ ਵੀ ਬਿਆਨ ਦਿੱਤਾ ਤੁਹਾਡੇ ਸਾਹਮਣੇ, ਇਸ ਤਰ੍ਹਾਂ ਰਹੂਗਾ।
ਬਾਪੂ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਇੱਥੇ ਪਹੁੰਚੇ? ਕਿਹੜੇ ਪਿੰਡ, ਤੁਸੀਂ ਕਿੱਥੋਂ ਆਏ ਹੋ?
ਅਸੀਂ ਵੀ ਪੰਜਾਬ ਚੋਂ ਆਏ ਹਾਂ ਜੀ, ਸੰਗਰੂਰ ਜ਼ਿਲ੍ਹੇ ਚੋਂ।
ਕਿਹੜੀ ਜਗ੍ਹਾ ਤੋਂ? ਸੰਗਰੂਰ ਤੋਂ ਆਏ ਹੋ।
ਹਾਂਜੀ, ਇਹਦੇ ਆਪਣੇ ਬੱਚੇ ਪੜ੍ਹਦੇ ਨੇ, ਬੱਚਿਆਂ ਦੀ ਪੜ੍ਹਾਈ ਬਾਰੇ ਆਏ ਹਾਂ, ਧੱਕੇ ਖਾਂਦੇ ਫਿਰਨੇ ਆ।
ਅੱਛਾ,
ਇਹ ਸਰਕਾਰਾਂ ਕੋਈ ਸੋਚ ਨਹੀਂ ਰਹੀਆਂ, ਇਸ ਕਰਕੇ ਫਿਰ ਹੁਣ ਸਾਨੂੰ ਇੱਥੇ ਆਉਣਾ ਪਿਆ ਹੈ। ਪਰ
ਬੱਚਿਆਂ ਦੀ ਕੋਈ ਕਾਲ ਆਈ ਸੀ ਤੁਹਾਨੂੰ ਕਿ ਇੱਥੇ ਆਓ, ਸਾਡੇ ਸੰਘਰਸ਼ ਦੇ ਵਿੱਚ ਸ਼ਾਮਲ ਹੋ?
ਹਾਂ, ਬੱਚਿਆਂ ਦੀ ਕਾਲ ਆਈ ਸੀ ਜੀ, ਬੱਚਾ ਫੋਨ ਕੀਤਾ ਸੀ। ਅੱਗੇ ਵੀ ਸੰਘਰਸ਼ ਲੜੇ ਨੇ, ਦਿੱਲੀ ਗਏ ਸੀ, ਦਿੱਲੀ ਵੀ ਲੜੇ ਨੇ, ਪਟਿਆਲੇ ਗਏ ਆ, ਆਪਣਾ ਮੋਹਾਲੀ 'ਚ ਵੀ 6-7 ਮਹੀਨੇ ਲਾਏ ਨੇ ਤੇ ਸਾਰੀ ਥਾਈਂ ਇਹ ਕੰਮ ਕਰਦੇ ਆ ਵੀ ਹੁਣ ਜਿੰਨਾ ਚਿਰ ਇਹ ਜਾਰੀ ਓਨਾ ਚਿਰ ਅਸੀਂ ਆਵਾਂਗੇ ਹੀ ਆਵਾਂਗੇ, ਮੋਰਚਾ ਫਤਿਹ ਕਰਾ ਕੇ ਛੱਡਾਂਗੇ।
ਤਾਂ ਬਿਲਕੁਲ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਯੂਨੀਵਰਸਿਟੀ ਜਿਹੜੀ ਹੈਗੀ ਹੈ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ, ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇਹ ਮੋਰਚਾ ਜਿਹੜਾ ਵਾ ਚੱਲ ਰਿਹਾ ਵਾ। ਸੈਨੇਟ ਚੋਣਾਂ ਜਿਹੜੀਆਂ ਵਾ ਉਸ ਨੂੰ ਲੈ ਕੇ ਇਹ ਮੋਰਚਾ ਜਿਹੜਾ ਵਾ ਲਗਾਤਾਰ ਇਸ ਵਕਤ ਚੱਲ ਰਿਹਾ ਹੈਗਾ ਵਾ। ਕੱਲ ਜਿਹੜੀ ਇਹ ਕਾਲ ਦਿੱਤੀ ਗਈ ਸੀ ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਪਹੁੰਚੇ ਸੀ, ਇਸ ਧਰਨੇ ਦੇ ਵਿੱਚ ਪਹੁੰਚੇ ਸੀਗੇ। ਤਰੀਕ ਜਿਹੜੀ ਆ ਉਹ ਐਲਾਨ ਕੀਤੀ ਜਾਵੇ ਤਾਂ ਉਸ ਤੋਂ ਬਾਅਦ ਜਿਹੜੀਆਂ ਚੋਣਾਂ ਜਿਹੜੀਆਂ ਵਾ ਉਹ ਕੀਤੀਆਂ ਜਾਣ। ਤਾਂ ਲੰਗਰ ਜਿਹੜਾ ਵਾ ਇੱਥੇ ਤਿਆਰ ਕੀਤਾ ਗਿਆ, ਤਾਂ ਲੰਗਰ ਵੀ ਇੱਥੇ ਛਕਾਇਆ ਗਿਆ ਵਾ। ਤਾਂ ਅੱਜ ਵੀ ਇਹ ਧਰਨਾ ਜਿਹੜਾ ਵਾ ਜਾਰੀ ਹੈਗਾ। ਪਿਛਲੇ 10 ਦਿਨਾਂ ਤੋਂ ਜੋ ਸਟੂਡੈਂਟ ਨੇ ਜਾਂ ਉਹਨਾਂ ਦੇ ਮਾਪੇ ਨੇ ਉਹ ਲਗਾਤਾਰ ਇਸ ਧਰਨੇ ਦੇ ਵਿੱਚ ਬੈਠੇ ਹੋਏ ਨੇ। ਤਾਂ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਇਸ ਵਕਤ ਪੰਜਾਬ ਯੂਨੀਵਰਸਿਟੀ ਦੀਆਂ ਨੇ। ਤਾਂ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਇਹ ਮੋਰਚਾ ਜਿਹੜਾ ਵਾ ਚੱਲ ਰਿਹਾ ਹੈਗਾ ਵਾ। ਸੈਨੇਟ ਚੋਣਾਂ ਦੀ ਤਰੀਕ ਜਿਹੜੀ ਆ ਉਹ ਐਲਾਨੀ ਜਾਵੇ, ਉਸ ਨੂੰ ਲੈ ਕੇ ਇਹ ਧਰਨਾ ਇਸ ਵਕਤ ਚੱਲ ਰਿਹਾ ਹੈਗਾ ਵਾ। ਮੁੱਖ ਮੰਗ ਇਹੀ ਹੈ ਕਿ ਤਰੀਕ ਅਨਾਉਂਸ ਕੀਤੀ ਜਾਵੇ, ਧਰਨਾ ਜਿਹੜਾ ਵਾ ਇੱਥੋਂ ਚੱਕ ਲਿੱਤਾ ਜਾਵੇਗਾ। ਤਾਂ ਕੁਝ ਹੋਰ ਵੀ ਲੋਕ ਇੱਥੇ ਪਹੁੰਚੇ ਨੇ, ਸਟੂਡੈਂਟ ਨੇ, ਵਿਦਿਆਰਥੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਤਾਂ ਵੱਡੀ ਗਿਣਤੀ ਦੇ ਵਿੱਚ, ਹਾਲਾਂਕਿ ਸਵੇਰੇ ਇੱਥੇ ਐਡਾ ਇਕੱਠ ਨਹੀਂ ਸੀਗਾ, ਤਾਂ ਹੁਣ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੁਪਹਿਰ ਦਾ ਸਮਾਂ ਹੋ ਚੁੱਕਾ ਵਾ, ਤਾਂ ਗਿਣਤੀ ਵੀ ਜਿਹੜੀ ਆ ਵਧਣੀ ਸ਼ੁਰੂ ਹੋ ਚੁੱਕੀ ਆ, ਜਿੱਥੇ ਵਿਦਿਆਰਥੀ ਪਹੁੰਚੇ ਨੇ, ਉਹਨਾਂ ਦੇ ਨਾਲ ਨਾਲ ਉਹਨਾਂ ਦੇ ਮਾਪਿਓ ਨੇ ਇੱਥੇ, ਤਾਂ ਕੁਝ ਸਿਆਸੀ ਆਗੂ ਜਾਂ ਰਾਜਨੀਤੀ ਆਗੂ, ਕਿਸਾਨ ਜਥੇਬੰਦੀਆਂ ਉਹ ਇਸ ਥਾਂ ਤੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਪ੍ਰਸ਼ਾਸਨ ਵੱਲੋਂ ਵੀ ਇੱਥੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਕੱਲ ਯੂਨੀਵਰਸਿਟੀ ਬੰਦ ਵੀ ਕੀਤੀ ਸੀ, ਮਾਹੌਲ ਜਿਹੜਾ ਵਾ ਤਣਾਅਪੂਰਵਕ ਹੋਇਆ ਸੀ ਕੱਲ। ਤਾਂ ਹੁਣ ਵਿਦਿਆਰਥੀਆਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਤਰੀਕ ਜਿਹੜੀ ਆ ਉਹ ਐਲਾਨੀ ਜਾਵੇ, ਤਾਂ ਉਸ ਤੋਂ ਬਾਅਦ ਹੀ ਇਹ ਮੋਰਚਾ ਜਿਹੜਾ ਵਾ ਚੱਕਿਆ ਜਾਵੇਗਾ। ਤਾਂ ਤਸਵੀਰਾਂ ਤੁਹਾਨੂੰ ਅਸੀਂ ਪੰਜਾਬ ਯੂਨੀਵਰਸਿਟੀ ਤੋਂ ਦਿਖਾ ਰਹੇ ਹਾਂ, ਜਿੱਥੇ ਮੋਰਚਾ ਚੱਲ ਰਿਹਾ ਵਾ। ਤਾਂ ਇੱਕੋ ਹੀ ਮੰਗ ਹੈ ਕਿ ਜੋ ਸੈਨੇਟ ਚੋਣਾਂ ਵਾ ਉਸ ਦੀ ਤਰੀਕ ਜਿਹੜੀ ਆ ਐਲਾਨ ਕੀਤੀ ਜਾਵੇ, ਤਾਂ ਉਸ ਤੋਂ ਬਾਅਦ ਇਹ ਮੋਰਚਾ ਜਿਹੜਾ ਵਾ ਚੱਕਿਆ ਜਾਵੇ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, ਚੰਡੀਗੜ੍ਹ।